ਉਹ ਮੇਰੇ ਮੰਮੀ ਖੜ੍ਹੇ ਨੇ। ਸੋ ਮੈਨੂੰ ਲੱਗਦਾ ਇਹ ਸਾਗ ਤੋੜਨਗੇ ਹੁਣ ਮੈਨੂੰ ਲੱਗਦਾ। ਸੋ ਕੱਲ੍ਹ ਨੂੰ ਸਾਗ ਬਣੂਗਾ। ਮੰਮੀ, ਕੱਲ੍ਹ ਨੂੰ ਸਾਗ ਬਣਨਾ?
ਸਾਗ ਬਣ ਜਾਣਾ।
ਠੀਕ ਹੈ, ਚੱਲ ਤੋੜ ਦਿਓ ਫਿਰ। ਸਾਗ ਤੋੜ ਤਾਂ ਲਿਆ ਮੰਮੀ, ਆਹ ਕਰਦੀ ਹੁਣ?
ਪਾਲਕ ਤੋੜਦੀ।
ਅੱਛਾ, ਪਾਲਕ ਪੈਂਦਾ ਹਨਾ? ਹਾਂ, ਪਾਲਕ ਵੀ ਪੈਂਦਾ ਹੀ ਸੱਚ। ਲਓ ਜੀ, ਹੋ ਰਹੀ ਹੈ ਸਾਗ ਦੀ ਤਿਆਰੀ। ਮੇਰੀ ਮੰਮੀ ਚੀਰ ਰਹੀ ਹੈ ਸਾਗ। ਐਂ ਦਾਤ ਨਾਲ ਸਾਗ ਚੀਰੀਦਾ। ਸੋ ਜਿਨ੍ਹਾਂ ਨੂੰ ਨਹੀਂ ਆਉਂਦਾ ਦੇਖ ਲਓ, ਜਿਨ੍ਹਾਂ ਨੇ ਕਦੇ ਨਹੀਂ ਚੀਰਿਆ। ਆਹ ਦੇਖੋ, ਐਂ ਸਾਗ ਚੀਰੀਦਾ। ਲਓ ਜੀ, ਮੰਮੀ ਨੇ ਧਰਤਾ ਸਾਗ ਰਿੱਝਣ ਵਾਸਤੇ ਪਤੀਲੀ 'ਚ ਪਾ ਕੇ। ਮੰਮੀ, ਇਹ 'ਚ ਕੀ ਕੀ ਪੈਣਾ?
ਲੂਣ ਮਿਰਚ, ਹੋਰ ਕੀ ਪੈਣਾ? ਲਸਣ, ਗੰਢਾ, ਲੂਣ ਮਿਰਚ।
ਅੱਛਾ, ਠੀਕ ਆ।
ਰਿੰਕੂ ਨੂੰ ਫੜਾ।
ਕਿੰਨੇ ਚਿਰ 'ਚ ਬਣ ਜੂਗਾ ਇਹ?
ਬਣ ਜੂਗਾ 6-7 ਵਜੇ।
6-7 ਵਜੇ ਤੱਕ ਬਣ ਜੂਗਾ। ਲਓ ਜੀ, ਸਾਗ ਤਕਰੀਬਨ ਤਿਆਰ ਹੋਣ ਵਾਲਾ ਹੈ। ਹੁਣ ਇਸ ਟਾਈਮ ਮੰਮੀ ਆਲਣ ਪਾਉਣ ਲੱਗੀ ਹੈ ਸਾਗ ਦੇ ਵਿੱਚ। ਇਸ ਤੋਂ ਬਾਅਦ ਆਲਣ ਪਾ ਕੇ ਘੋਟਿਆ ਜਾਊਗਾ ਸਾਗ ਨੂੰ। ਇਸ ਤਰੀਕੇ ਨਾਲ ਘੋਟਿਆ ਜਾ ਰਿਹਾ ਆਲਣ ਪਾ ਕੇ। ਆਲਣ ਮੱਕੀ ਦਾ ਆਟਾ ਹੁੰਦਾ। ਕਈਆਂ ਵੀਰਾਂ ਨੂੰ ਪਤਾ ਨਹੀਂ ਹੋਊਗਾ ਜਾਂ ਭੈਣਾਂ ਨੂੰ ਪਤਾ ਨਹੀਂ ਹੋਊਗਾ ਨਾ, ਆਲਣ ਮੱਕੀ ਦੇ ਆਟੇ ਨੂੰ ਕਹਿੰਦੇ। ਪਹਿਲਾਂ ਚੁੱਲ੍ਹੇ ਦੇ ਉੱਪਰ ਰੱਖ ਕੇ ਘੋਟਿਆ ਗਿਆ, ਹੁਣ ਚੁੱਲ੍ਹੇ ਤੋਂ ਥੱਲੇ ਲਾਹ ਕੇ ਪਤੀਲੀ ਨੂੰ ਫਿਰ ਘੋਟਿਆ ਜਾ ਰਿਹਾ ਹੈ ਆਲਣ ਪਾ ਕੇ। ਇਹਦੇ ਵਿੱਚ ਨਾ ਗੰਢਾਂ ਹੁੰਦੀਆਂ, ਉਹ ਗੰਢਾਂ ਮਾਰਨੀਆਂ ਹੁੰਦੀਆਂ, ਫਿਰ ਵਧੀਆ ਸਾਗ ਬਣ ਜਾਂਦਾ। ਲਓ ਜੀ, ਗੁੱਝ ਰਿਹਾ ਹੁਣ ਮੱਕੀ ਦਾ ਆਟਾ। ਮੱਕੀ ਦਾ ਆਟਾ ਗੁੰਨ੍ਹਣ ਵਾਸਤੇ ਗਰਮ ਪਾਣੀ ਦਾ ਯੂਜ਼ ਕੀਤਾ ਗਿਆ। ਦੇਖੋ, ਪੀਲਾ ਪੀਲਾ ਕਿੰਨਾ ਵਧੀਆ ਲੱਗ ਰਿਹਾ ਮੱਕੀ ਦਾ ਆਟਾ। ਇਹ ਥੋੜ੍ਹੀਆਂ ਜਿਹੀਆਂ ਹਨਾ ਪਕਾਉਣੀਆਂ ਔਖੀਆਂ ਹੁੰਦੀਆਂ। ਦੇਖੋ, ਹੋ ਰਹੀ ਮੱਕੀ ਦੀ ਰੋਟੀ ਤਿਆਰ।
ਰੋਟੀ ਵੇਖ ਕੇ ਮੇਰੇ ਤਾਂ ਮੂੰਹ 'ਚ ਪਾਣੀ ਆਉਣ ਲੱਗ ਗਿਆ। ਚਲੋ ਦੋ ਤਿੰਨ ਲੈ ਲੈਂਦੇ, ਫਿਰ ਖਾਵਾਂਗੇ। ਨਾਲੇ ਕਰਾਂਗੇ ਸਾਗ ਦਾ ਚੈੱਕਅਪ, ਕਿਵੇਂ ਬਣਿਆ ਸਾਗ। ਲਾ ਦੇ ਮੰਮੀ ਛੇਤੀ ਛੇਤੀ, ਫਿਰ ਰੋਟੀਆਂ ਖਾ ਲਈਏ।
ਮੱਖਣੀ ਵਾਲਾ ਦੁੱਧ ਵੀ ਆ ਪਕਾਈ ਆ।
ਠੀਕ ਆ। ਚੁੱਲ੍ਹੇ ਦੀ ਰੋਟੀ ਨਾ ਵਧੀਆ ਬਣਦੀ ਨਾ, ਗੈਸ ਨਾਲ ਚੁੱਲ੍ਹੇ ਦੀ ਰੋਟੀ ਵਧੀਆ ਹੁੰਦੀ ਹੈ।
ਬਹੁਤ ਵਧੀਆ ਬਣਦੀ ਆ। ਆ ਹੁਣ ਮੱਕੀ ਦੀ ਰੋਟੀ ਵੇਖੋ ਕਿੰਨੀ ਵਧੀਆ ਬਣਦੀ। ਟੁੱਟੀ ਨਹੀਂ ਨਾ?
ਟੁੱਟੀ ਨਹੀਂ।
ਆ ਜਾ ਚੁੱਲ੍ਹੇ 'ਚ। ਕਿਆ ਹੁਣ ਤੱਤਾ ਕਰ ਲਿਆ ਨਾ ਚਮਚੇ ਨਾਲ।
ਸੋ ਗਾਇਸ, ਪਹਿਲੀ ਰੋਟੀ ਬਣ ਗਈ ਹੈ। ਕਿੰਨੀ ਵਧੀਆ ਲੱਗ ਰਹੀ ਹੈ, ਸਵਾਦਿਸ਼ਟ ਲੱਗ ਰਹੀ, ਜੀ ਕਰਦਾ ਹੁਣੇ ਹੀ ਖਾ ਜਾ। ਚਲੋ ਮੰਮੀ ਨੂੰ ਕਹਿੰਦੇ ਆ, ਪਰ ਜਦੋਂ ਦੋ ਤਿੰਨ ਬਣ ਗਈਆਂ ਉਦੋਂ ਹੀ ਖਾਵਾਂਗੇ, ਫਿਰ ਵੇਟ ਨਹੀਂ ਨਾ ਹੁੰਦੀ ਆਪਣੇ ਤੋਂ।
ਰੋਟੀ ਰੱਖਣ ਨੂੰ ਕੀ ਲਿਆਂਦਾ?
ਲੈ ਕੇ ਆਉਣਾ ਇੱਕ ਮਿੰਟ ਕੁਛ।
ਰੋਟੀ ਤਾਂ ਬਣ ਗਈ। ਆ ਲੈ ਖਾ ਰੋਟੀ।
ਵੇਖਣ ਨੂੰ ਕਿੰਨੀ ਸੋਹਣੀ ਲੱਗਦੀ ਵੀ। ਚਲੋ ਖਾਣੇ, ਦੇਖਦੇ ਟੇਸਟ ਕਿੰਨਾ ਕੁ ਆਉਂਦਾ ਹੈ।
ਜਿੰਨੀ ਸੋਹਣੀ ਲੱਗਦੀ ਓਨਾ ਹੀ ਟੇਸਟ ਆਊਗਾ।
ਮਿਹਨਤ ਨਾਲ ਬਣੀ ਨਾ ਫਿਰ। ਕਿੰਨੀ ਮਿਹਨਤ ਲੱਗੀ ਇਹ ਤੇ। ਸੋ ਕਿਦਣ ਦਾ ਸਾਗ ਬਣਾਉਣ ਨੂੰ ਜੀ ਕਰਦਾ ਸੀ, ਫਿਰ ਤੁਸੀਂ ਬਣਾ ਹੀ ਲਿਆ।